ਪੰਜਾਬ ਹੜ੍ਹਾਂ ਦੀ ਮਾਰ ਹੇਠ ਆ, 2300 ਪਿੰਡ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ, ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 4 ਲੱਖ ਦੇ ਕਰੀਬ ਲੋਕ ਪ੍ਰਭਾਵਿਤ ਹੋਏ ਨੇ ਤੇ 4 ਲੱਖ ਤੋਂ ਜ਼ਿਆਦਾ ਹੀ ਜਿਹੜਾ ਵਾ ਰਕਬਾ ਜਿਹੜਾ ਵਾ ਉਹ ਖਰਾਬ ਹੋਇਆ। ਤੇ ਗੱਲ 12,000 ਕਰੋੜ ਰੁਪਏ ਦੀ ਉਦੋਂ ਗੱਲ ਸਿਆਸਤ ਵੱਧ ਰਹੀ ਹੈ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੌਰਾ ਕਰਕੇ ਪੰਜਾਬ ਨੂੰ 1600 ਕਰੋੜ ਰੁਪਇਆ ਦਿੱਤਾ ਤੇ ਫਿਰ ਕਹਿੰਦੇ ਕਿ 1200 ਕਰੋੜ ਰੁਪਇਆ ਪਹਿਲਾਂ ਹੀ ਸੂਬਾ ਸਰਕਾਰ ਕੋਲ SDRF fund ਦੇ ਵਿੱਚ ਪਿਆ। ਹਾਲਾਂਕਿ ਪੰਜਾਬ ਦੇ ਅਧਿਕਾਰੀ ਤੇ ਪੰਜਾਬ ਦੇ ਮੰਤਰੀ ਦੀਆਂ ਰਾਵਾਂ ਵੱਖ-ਵੱਖ ਨੇ। ਹਰਪਾਲ ਸਿੰਘ ਚੀਮਾ ਹੋਣਾਂ ਨੇ ਪਹਿਲਾਂ ਕਿਹਾ ਸੀ, ਜੋ ਸੂਬੇ ਦੇ ਵਿੱਤ ਮੰਤਰੀ ਨੇ, ਕਿ ਸਾਡੇ ਕੋਲ ਕੋਈ ਪੈਸਾ ਨਹੀਂ ਹੈ। ਪਰ ਅਮਨ ਅਰੋੜਾ ਨੇ ਜਦ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਕਹਿੰਦੇ ਉਹ ਪੈਸਾ ਤਾਂ ਹੈ, ਪਰ ਉਹ ਖਰਚੀਏ ਕਿਵੇਂ, ਸਰਕਾਰ ਦੇ ਨਿਯਮ ਹੀ ਬੜੇ ਸਖਤ ਨੇ। ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਵੀ ਇਸ ਤੇ ਵਿਸ਼ੇਸ਼ ਟਿੱਪਣੀ ਆ ਜਾਂਦੀ ਆ। ਪਰ ਇਸੇ ਦੌਰਾਨ ਮਸਲਾ ਉਦੋਂ ਹੋਰ ਜਗ ਜ਼ਾਹਿਰ ਹੋ ਜਾਂਦਾ ਜਦੋਂ CAG ਦੀ ਰਿਪੋਰਟ ਦਾ ਹਵਾਲਾ ਦਿੱਤਾ ਜਾ ਰਿਹਾ। ਹੁਣ CAG ਦੀ ਰਿਪੋਰਟ ਕਹਿੰਦੀ ਹੈ ਕਿ ਪੰਜਾਬ ਸਰਕਾਰ ਕੋਲ 12,000 ਕਰੋੜ ਰੁਪਈਆ ਪਿਆ ਤੇ ਉਸ ਤੇ ਫਿਰ ਇੱਕ ਵਾਰ ਸਿਆਸਤ ਸ਼ੁਰੂ ਹੋ ਚੁੱਕੀ ਹੈ। ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਪੰਜਾਬ ਸਰਕਾਰ ਨੂੰ ਘੇਰ ਲਿਆ। ਉਹ ਪਹਿਲਾਂ ਹੀ 12,000 ਕਰੋੜ ਦੇ ਮਸਲੇ 'ਚ ਕਹਿ ਰਹੇ ਕਿ ਸੂਬਾ ਸਰਕਾਰ ਸ਼ਰੇਆਮ ਝੂਠ ਬੋਲ ਰਹੀ ਆ, ਪਰ ਹੁਣ ਅੱਜ ਉਹਨਾਂ ਨੇ CAG report ਦਾ ਹਵਾਲਾ ਦਿੰਦੇ ਹੋਏ ਫਿਰ ਪੰਜਾਬ ਸਰਕਾਰ ਨੂੰ ਬੁਰੀ ਤਰ੍ਹਾਂ ਘੇਰ ਲਿਆ। ਹਾਲਾਂਕਿ ਪੰਜਾਬ ਸਰਕਾਰ ਨੇ ਇਸ ਤੇ ਕੋਈ ਟਿੱਪਣੀ ਤੇ ਨਹੀਂ ਕੀਤੀ, ਪਰ ਸੁਨੀਲ ਜਾਖੜ ਜੋ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨੇ CAG report ਉਹ ਜਨਤਕ ਕਰ ਦਿੱਤੀ ਆ। ਉਹਨਾਂ ਕਿਹਾ ਕਿ CAG ਦੀ ਰਿਪੋਰਟ ਅਨੁਸਾਰ ਮਾਰਚ 2023 ਵਿੱਚ SDRF ਦੇ ਜਿਹੜੇ ਫੰਡ ਆ ਉਹ ਕਰੀਬ 9041 ਕਰੋੜ ਰੁਪਏ ਸੀ ਤੇ ਮਾਰਚ 2024 ਵਿੱਚ ਉਹ ਵੱਧ ਕੇ 10,380 ਕਰੋੜ ਰੁਪਏ ਹੋਏ। ਤੇ ਹੁਣ ਸੂਬਾ ਸਰਕਾਰ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਨਾ ਬੰਦ ਕਰਨ ਤੇ ਜਿਹੜਾ ਗੁੰਮਰਾਹ ਕੀਤਾ ਉਹਦੇ ਵਾਸਤੇ ਮਾਫੀ ਮੰਗਣ। ਸੁਨੀਲ ਜਾਖੜ ਉਹਨਾਂ ਨੇ ਇੱਕ ਜਾਰੀ ਬਿਆਨ ਦੇ ਵਿੱਚ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਫਿਰ SDRF ਦੇ ਫੰਡਾਂ ਦੇ ਮਾਮਲੇ ਦੇ ਵਿੱਚ ਜਵਾਬ ਦੇਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਹੈ। ਤੇ BJP ਪ੍ਰਧਾਨ ਨੇ ਸਰਕਾਰ ਨੂੰ ਘੇਰਦਿਆਂ CAG ਦੀ ਰਿਪੋਰਟ ਵੀ ਜਨਤਕ ਕਰ ਦਿੱਤੀ ਹੈ। ਜ਼ਿਕਰਯੋਗ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਕੋਲ ਪਏ SDRF ਦੇ 12,000 ਕਰੋੜ ਰੁਪਏ ਸੰਬੰਧੀ ਜਾਣਕਾਰੀ ਨਾ ਹੋਣ ਦੀ ਗੱਲ ਆਖੀ ਸੀ। ਇਸ ਸੰਬੰਧੀ ਸੁਨੀਲ ਜਾਖੜ ਨੇ ਇੱਕ ਸੋਸ਼ਲ ਮੀਡੀਆ ਸੁਨੇਹੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੰਬੋਧਨ ਕਰਦਿਆਂ ਲਿਖਿਆ ਕਿ ਇਹ CAG ਦੀ ਰਿਪੋਰਟ ਹੈ, ਜਿਸ ਵਿੱਚ ਬੜੀ ਸਪਸ਼ਟਤਾ ਨਾਲ ਦਰਜ ਹੈ ਕਿ ਪੰਜਾਬ ਕੋਲ 31 ਮਾਰਚ 2023 ਨੂੰ SDRF ਦੇ 9041.74 ਕਰੋੜ ਰੁਪਏ ਪਏ ਸਨ ਅਤੇ ਰਿਪੋਰਟ ਅਨੁਸਾਰ ਕੇਂਦਰ ਸਰਕਾਰ ਦੇ ਨਿਯਮਾਂ ਦਾ ਉਲੰਘਣ ਕਰਦਿਆਂ ਸੂਬਾ ਸਰਕਾਰ ਨੇ ਇਸ ਨੂੰ ਉਚਿਤ ਨਿਵੇਸ਼ ਨਹੀਂ ਕੀਤਾ। ਉਹਨਾਂ ਨੇ ਆਪਣੇ ਟਵੀਟ ਵਿੱਚ ਅੱਗੇ ਲਿਖਿਆ ਕਿ ਇਸ ਤੋਂ ਬਾਅਦ ਵੀ ਸਾਲ 2023 2024, ਸਾਲ 2024 2025 ਅਤੇ ਸਾਲ 2025 2026 ਦੇ ਫੰਡ ਆਏ ਨੇ, ਜਿਨ੍ਹਾਂ ਨੂੰ ਮਿਲਾ ਕੇ ਕੁੱਲ ਰਕਮ 12,000 ਕਰੋੜ ਰੁਪਏ ਬਣਦੀ ਹੈ। ਉਹਨਾਂ ਇਹ ਵੀ ਕਿਹਾ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਮੁੱਖ ਸਕੱਤਰ ਨੇ ਵੀ ਤੁਹਾਡੀ ਹਾਜ਼ਰੀ ਵਿੱਚ ਦੱਬੀ ਜ਼ਬਾਨ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਇਹ ਸਵੀਕਾਰ ਕੀਤਾ ਸੀ ਤੇ ਤੁਹਾਡੇ ਮੰਤਰੀ ਵੀ ਇਹ ਮੰਨ ਚੁੱਕੇ ਨੇ। ਹੁਣ ਬਿਹਤਰ ਹੋਵੇਗਾ ਕਿ ਤੁਸੀਂ ਪੰਜਾਬ ਨੂੰ ਗੁੰਮਰਾਹ ਕਰਨ ਲਈ ਰਾਜ ਦੇ ਲੋਕਾਂ ਤੋਂ ਮਾਫੀ ਮੰਗ ਲਓ ਅਤੇ ਇਸ ਰਕਮ ਦਾ ਢੁਕਵਾਂ ਇਸਤੇਮਾਲ ਲੋਕਾਂ ਨੂੰ ਰਾਹਤ ਦੇਣ ਤੇ ਕਰੋ। ਇਸ ਬਾਬਤ ਸੁਨੀਲ ਜਾਖੜ ਨੇ ਬਾਅਦ ਵਿੱਚ ਮੀਡੀਆ ਨੂੰ ਜਾਰੀ ਬਿਆਨ ਵਿੱਚ ਹੋਰ ਦੱਸਿਆ ਕਿ ਅਗਲੀ ਰਿਪੋਰਟ 31 ਮਾਰਚ 2024 ਨੂੰ ਸੂਬਾ ਸਰਕਾਰ ਕੋਲ SDRF ਦਾ ਕੁੱਲ 10,380.41 ਕਰੋੜ ਰੁਪਏ ਜਮ੍ਹਾਂ ਹੋ ਚੁੱਕੇ ਸਨ। ਉਹਨਾਂ ਕਿਹਾ ਕਿ ਇਹ ਸਾਰੇ ਤੱਥ ਸਾਫ਼ ਕਰਦੇ ਹਨ ਕਿ ਮੁੱਖ ਮੰਤਰੀ ਪੰਜਾਬ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਨ ਤੇ ਸਰਕਾਰੀ ਪੈਸੇ ਦੀ ਹੋਈ ਦੁਰਵਰਤੋਂ ਤੇ ਹੁਣ ਪਰਦਾ ਪਾ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਸੂਬਾਈ ਪ੍ਰਧਾਨ ਨੇ ਕਿਹਾ ਕਿ ਮੁੱਖ ਮੰਤਰੀ ਇਹ ਨਹੀਂ ਕਹਿ ਸਕਦੇ ਕਿ ਪੈਸਾ ਕਿੱਥੇ ਹੈ ਤੇ ਮੈਨੂੰ ਨਹੀਂ ਪਤਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਤੋਂ ਬੋਲੇ ਗਏ ਝੂਠ ਲਈ ਮਾਫੀ ਮੰਗਣੀ ਚਾਹੀਦੀ ਹੈ ਅਤੇ SDRF ਦੇ ਪਏ ਇਸ 12,000 ਕਰੋੜ ਰੁਪਏ ਦੀ ਵਰਤੋਂ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਰਾਹਤ ਦੇਣ ਵਿੱਚ ਕਰਨੀ ਚਾਹੀਦੀ ਹੈ। ਉਹਨਾਂ ਨੇ ਮੁੱਖ ਮੰਤਰੀ ਦੀ ਇਹ ਵੀ ਸਲਾਹ ਦਿੱਤੀ ਕਿ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ bhagwant mann ਨੂੰ ਚੁਣਿਆ ਸੀ, ਨਾ ਕਿ arvind kejriwal ਨੂੰ। ਇਸ ਲਈ ਮੁੱਖ ਮੰਤਰੀ ਸਰਕਾਰ ਦੀ ਲਗਾਮ ਆਪਣੇ ਹੱਥਾਂ ਲੈਣ ਅਤੇ ਆਪਣੀ ਜ਼ਿੰਮੇਵਾਰੀ ਨਿਭਾਉਣ, ਨਹੀਂ ਤਾਂ ਪੰਜਾਬ ਸਰਕਾਰ ਕੇਜਰੀਵਾਲ ਨੂੰ ਠੇਕੇ ਤੇ ਦੇਣ ਲਈ ਪੰਜਾਬ ਦੇ ਲੋਕ ਉਹਨਾਂ ਨੂੰ ਕਦੇ ਵੀ ਮਾਫ ਨਹੀਂ ਕਰਨਗੇ। 12,000 ਕਰੋੜ ਰੁਪਏ ਦੇ ਮਸਲੇ ਦੇ ਲਗਾਤਾਰ ਪੰਜਾਬ ਦੇ ਵਿੱਚ ਸਿਆਸਤ ਹੋ ਰਹੀ ਹੈ। ਉਦੋਂ ਸਿਆਸਤ ਸ਼ੁਰੂ ਹੋਈ ਜਦੋਂ ਭਾਰਤ ਸਰਕਾਰ ਨੇ ਪੰਜਾਬ ਨੂੰ ਹੜ੍ਹਾਂ ਦੇ ਕਰਕੇ ਮੁਆਵਜ਼ੇ ਦੇ ਰੂਪ 'ਤੇ 1600 ਕਰੋੜ ਰੁਪਏ ਦਿੱਤੇ ਤੇ ਨਾਲ ਹੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਮੁੱਖ ਮੰਤਰੀ bhagwant mann ਨੂੰ ਹਸਪਤਾਲ ਵਿੱਚ ਜਾ ਕੇ ਮਿਲ ਕੇ ਦੱਸਿਆ ਸੀ ਕਿ ਸਿਰਫ 1600 ਕਰੋੜ ਰੁਪਈਆ ਟੋਕਨ ਮਨੀ ਆ, ਬਾਕੀ ਜਿਹੜਾ ਨੁਕਸਾਨ ਹੋਊਗਾ ਜਿਉਂ-ਜਿਉਂ ਪੰਜਾਬ ਸਰਕਾਰ ਸੈਂਟਰ ਨੂੰ ਰਿਪੋਰਟ ਭੇਜੇਗੀ ਤਿਉਂ-ਤਿਉਂ ਹੀ ਸੂਬਾ ਸਰਕਾਰ ਦੀ ਮਦਦ ਕੀਤੀ ਜਾਏਗੀ। ਇਹ ਇੱਕ ਸ਼ੁਰੂਆਤੀ ਜਿਹੜੀ ਆ ਮਦਦ ਆ, ਪਰ ਸੂਬਾ ਸਰਕਾਰ ਕੋਲ 12,000 ਕਰੋੜ ਰੁਪਏ ਵੀ ਪਏ ਨੇ। ਜਦੋਂ 12,000 ਕਰੋੜ ਰੁਪਏ ਦੀ SDRF fund ਦੀ ਗੱਲ ਹੋਈ ਤਾਂ ਪੰਜਾਬ ਸਰਕਾਰ ਦੇ ਅਧਿਕਾਰੀ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਬਿਆਨ ਜਿਹੜੇ ਨੇ ਉਹ ਮੇਲ ਨਹੀਂ ਖਾਂਦੇ। ਜਿੱਥੇ ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉਹਨਾਂ ਨੇ ਪਹਿਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ 12,000 ਕਰੋੜ ਰੁਪਈਆ ਨਹੀਂ ਹੈ। ਉਸੇ ਦਿਨ ਹੀ ਬਾਅਦ ਚ ਸ਼ਾਮ ਨੂੰ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਇਹੋ ਜਿਹੇ ਪੈਸੇ ਪਏ ਹੋਣ ਦਾ ਕੀ ਫਾਇਦਾ ਜੇ ਅਸੀਂ ਵਰਤ ਨਹੀਂ ਸਕਦੇ, ਕਿਉਂਕਿ ਸੈਂਟਰ ਸਰਕਾਰ ਦੇ ਜਿਹੜੇ ਨਿਯਮ ਉਹ ਬਹੁਤ ਸਖਤ ਨੇ। ਤੇ ਫਿਰ ਪੰਜਾਬ ਦੇ ਮੁੱਖ ਮੰਤਰੀ bhagwant mann ਤੇ ਭਾਰਤੀ ਜਨਤਾ ਪਾਰਟੀ ਨੇ ਇਲਜ਼ਾਮ ਲਗਾ ਦਿੱਤਾ ਕਿ ਸੂਬੇ ਦੇ ਮੁੱਖ ਮੰਤਰੀ ਕਰਕੇ ਉਹਨਾਂ ਨੂੰ ਤੇ 12,000 ਕਰੋੜ ਰੁਪਏ ਦਾ ਪਤਾ ਨਹੀਂ। ਤੇ ਅੱਜ ਅਖਬਾਰਾਂ ਦੇ ਵਿੱਚ ਖਬਰਾਂ ਵੀ ਪ੍ਰਕਾਸ਼ਿਤ ਹੋ ਗਈਆਂ।
CAG ਦੀ ਰਿਪੋਰਟ ਦਾ ਹਵਾਲਾ ਦਿੱਤਾ ਗਿਆ, ਜਿਹਦੇ 'ਚ ਜ਼ਿਕਰ ਕੀਤਾ ਗਿਆ ਸਾਲ ਵਾਈਜ਼ ਕਿ ਪੰਜਾਬ ਕੋਲ 12,000 ਕਰੋੜ ਰੁਪਈਏ ਪਏ ਨੇ। ਹੁਣ ਆਖਰ ਸਵਾਲ ਇਹ ਆ ਕਿ 12,000 ਕਰੋੜ ਰੁਪਈਆ ਕਿੱਥੇ ਕਾਗਜ਼ਾਂ ਦੇ ਵਿੱਚ ਆ ਜਾਂ ਸਰਕਾਰ ਨੇ ਕਿਤੇ ਹੋਰ ਪਾਸੇ ਖਰਚ ਲਏ ਨੇ? ਇਸੇ ਕਰਕੇ ਹੀ ਆਪੋਜੀਸ਼ਨ ਪਾਰਟੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਹੋਣ ਜਾਂ ਫਿਰ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ, ਉਹ ਕਹਿ ਚੁੱਕੇ ਨੇ ਕਿ ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਵਿਧਾਨ ਸਭਾ ਬੁਲਾ ਕੇ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ। ਉੱਥੇ ਬੀਜੇਪੀ ਵੀ, ਜਿੱਥੇ ਉਹਨਾਂ ਨੇ CAG ਦੀ ਰਿਪੋਰਟ ਦਾ ਹਵਾਲਾ ਦਿੱਤਾ, ਉਹਨਾਂ ਵੀ ਕਿਹਾ ਕਿ ਇਹ ਮਾਮਲਾ ਸਰਕਾਰ ਨੂੰ ਜਨਤਕ ਤੌਰ ਤੇ CAG ਦੀ ਰਿਪੋਰਟ ਨਸ਼ਰ ਕਰਦੀ ਹੈ ਕਿ ਸਰਕਾਰ ਝੂਠ ਬੋਲ ਰਹੀ ਹੈ ਤੇ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਹੁਣ ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਸੂਬਾ ਸਰਕਾਰ ਕੀ ਜਵਾਬ ਦਿੰਦੀ ਹੈ। CAG ਦੀ ਰਿਪੋਰਟ ਜੋ ਜਨਤਕ ਹੋ ਚੁੱਕੀ ਹੈ ਕਿ ਪੰਜਾਬ ਕੋਲ ਇੰਨਾ ਪੈਸਾ ਪਿਆ ਸੀ, ਉਸ ਬਾਬਤ ਸੂਬਾ ਸਰਕਾਰ ਆਪਣਾ ਕੀ ਪੱਖ ਰੱਖਦੀ ਹੈ। ਪਰ ਸਵਾਲ ਹੈ ਕਿ ਮਸਲਾ 12,000 ਕਰੋੜ ਰੁਪਏ ਦਾ ਜਾਂ ਜਮ੍ਹਾਂ 1600 ਕਰੋੜ ਰੁਪਈਆ, ਪਰ ਗੱਲ ਹੈ ਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਤੇ ਉਹਨਾਂ ਦੇ ਪੀੜਤ ਪਰਿਵਾਰ ਜਾਂ ਲੋਕ, ਉਹਨਾਂ ਨੂੰ ਮਦਦ ਮਿਲਣੀ ਚਾਹੀਦੀ ਆ, ਕਿਉਂਕਿ ਹਾਲੇ ਤੱਕ ਲੋਕਾਂ ਨੇ ਆਪ ਹੀ ਇੱਕ ਦੂਜੇ ਦੀ ਮਦਦ ਕੀਤੀ ਆ। ਜਿਹੜੀ ਜ਼ਿੰਮੇਵਾਰੀ ਸਰਕਾਰਾਂ ਨੂੰ ਨਿਭਾਉਣੀ ਚਾਹੀਦੀ ਸੀ, ਉਹ ਸਿਰਫ ਸਿਆਸਤ ਖੇਡ ਰਹੀਆਂ ਨੇ। ਲੋਕਾਂ ਤੱਕ ਹਾਲੇ ਤੱਕ ਜਿਹੜੀ ਆ ਉਹ ਮਦਦ ਸਰਕਾਰੀ ਪੱਧਰ ਤੇ ਨਹੀਂ ਪਹੁੰਚੀ। ਬਿਆਨਬਾਜ਼ੀ ਜ਼ਰੂਰ ਹੋ ਰਹੀ ਆ, ਇਲਜ਼ਾਮਬਾਜ਼ੀ ਜ਼ਰੂਰ ਹੋਈ ਆ, ਦੂਸ਼ਣਬਾਜ਼ੀ ਜ਼ਰੂਰ ਹੋਈ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।